Centre of Science and Environment, State of Indian's Environment 2025 the report ਹੈ ਜੀ। ਮੈਂ ਦੁਬਾਰਾ ਕੋਟ ਕਰ ਦਿੰਦਾ, Centre of Science and Environment, State of India's Environment 2025, ਇਹਦੀ ਰਿਪੋਰਟ ਆਈ ਹੈ, ਸਟੇਟ ਆਫ ਇੰਡੀਆ, ਯਾਨੀ ਭਾਰਤ ਦੇ ਰਾਜਾਂ ਦੀ, ਇਹਨੂੰ ਐ ਸਮਝ ਲਓ ਕਿ ਵਾਤਾਵਰਣ ਤੇ ਰਿਪੋਰਟ ਆ ਗਈ। ਇਸ ਰਿਪੋਰਟ ਦੇ ਵਿੱਚ ਪ੍ਰਦੂਸ਼ਣ ਕਰਕੇ ਪੰਜਾਬ ਦੇ ਲੋਕਾਂ ਦੀ, ਯਾਨੀ ਪੰਜਾਬੀਆਂ ਦੀ ਔਸਤ ਉਮਰ ਜਿਹੜੀ ਹੈ, ਉਹ 4.5 ਸਾਲ ਘੱਟ ਹੋਈ ਹੈ ਜੀ, 4.5 ਸਾਲ ਘੱਟ ਹੋਈ ਹੈ। ਠੀਕ ਹੈ ਜੀ। ਇਹ ਕੁਛ ਮਤਲਬ ਕਿ ਆਪਣੇ ਪੰਜਾਬੀ ਮੀਡੀਆ ਨੇ ਵੀ ਛਾਪੀ ਆ, ਇਹ ਅੱਜ ਇਹਨਾਂ ਨੇ ਛਾਪੀ ਆ, ਪਰ ਇਹ ਰਿਪੋਰਟ ਜਿਹੜੀ ਹੈ ਉਹ ਕੁਛ ਦਿਨ ਪਹਿਲਾਂ ਆ ਗਈ ਸੀਗੀ। ਠੀਕ ਹੈ ਨਾ ਜੀ? ਤਾਂ ਦੂਸਰੇ ਪਾਸੇ ਹੁਣ ਇਹਨੂੰ ਆਪਾਂ ਜੋੜ ਲਈਏ ਵੀ ਪ੍ਰਦੂਸ਼ਣ ਜਿਹੜਾ ਹੈ, ਹੁਣ ਜੋੜ ਕੇ ਚੱਲਾਂਗੇ ਤਾਂ ਅਗਲੀ ਗੱਲ ਕਰਾਂਗੇ। ਜੋੜ ਕੇ ਚੱਲੀਏ, ਨਾਲ ਤੋਰ ਕੇ ਚੱਲੀਏ ਕਿ ਸਾਡੇ ਪੰਜਾਬੀਆਂ ਦੀ ਆਪਾਂ ਜੇ ਦੇਖੀਏ ਤੇ ਨਾਂ ਵੀ ਆਪਦਾ ਜਿਹੜਾ ਉਹ ਰੱਖਦੇ ਆ ਨਾ ਕਿ ਭਾਈ ਪੰਜ ਆ, ਪੰਜ ਬਹੁਤ ਸਾਡੇ ਲਈ ਮਹੱਤਵਪੂਰਨ ਹੈ। ਪੰਜ ਪਰਮੇਸ਼ਰ ਆਪਾਂ, ਹੈ ਨਾ, ਪੰਜਾਂ ਦੀ ਪੰਚਾਇਤ ਆ, ਪੰਜ ਪਰਮੇਸ਼ਵਰ, ਇਹ ਤਾਂ ਬਹੁਤ ਸਾਰੀਆਂ ਚੀਜ਼ਾਂ, ਪੰਜ ਪਿਆਰੇ ਆਪਣੇ, ਪੰਜ ਬਾਣੀਆਂ, ਬਹੁਤ ਕੁਛ ਹੈ। ਤਾਂ ਪੰਜਾਬ ਦਾ ਨਾਮ ਵੀ ਪੰਜ ਆਤੀ ਹੈ। ਤਾਂ ਸਾਡੀ ਉਮਰ ਵੀ ਲਗਭਗ ਕਹਿ ਲਓ ਕਿ 5 ਸਾਲ, ਤਕਰੀਬਨ 5 ਸਾਲ, 4.5 ਸਾਲ ਔਸਤਨ ਘਟੀ ਆ। ਕਾਹਦੇ ਕਰਕੇ? ਪ੍ਰਦੂਸ਼ਣ ਕਰਕੇ। ਹੁਣ ਇੱਕ ਰਿਪੋਰਟ ਦਾ ਹਵਾਲਾ ਮੈਂ ਤੁਹਾਨੂੰ ਹੋਰ ਦੇਣਾ ਚਾਹਾਂਗਾ, ਜਿਹਦੇ ਤੇ ਮੈਂ ਹਾਲੇ ਥੋੜਾ ਹੋਰ ਕੰਮ ਕਰੂੰਗਾ, ਕਰ ਰਿਹਾ। ਉਹ ਆਈ ਆ State Council for Science and Technology ਤੇ Institute for Governance and Sustainable Development ਤੇ ਤੀਸਰੀ ਦਾ ਐਨਰਜੀ ਐਂਡ ਰਿਸੋਰਸਸ ਇੰਸਟੀਚਿਊਟ, ਇਹਨਾਂ ਵੱਲੋਂ ਇੱਕ ਜੁਆਇੰਟਲੀ। ਇਹ ਕੀ ਕਹਿੰਦੇ ਨੇ ਸਾਹਿਬ? ਬਹੁਤ ਸਾਡੇ ਵਾਸਤੇ ਖਤਰੇ ਦੀ ਘੰਟੀ ਆ, ਪੰਜਾਬ ਵਾਸਤੇ। ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੀ ਧਰਤੀ ਜਿਹੜੀ ਹੈ ਉਹ ਤੇਜ਼ੀ ਨਾਲ ਤਪਣਾ ਸ਼ੁਰੂ ਕਰ ਚੁੱਕੀ ਹੈ ਤੇ ਪੰਜਾਬ ਦੇ ਟੈਂਪਰੇਚਰ 'ਚ, ਸੁਣਿਓ ਧਿਆਨ ਨਾਲ ਪੰਜਾਬੀਓ, 2050 ਤੱਕ ਪੰਜਾਬ ਦੇ ਟੈਂਪਰੇਚਰ 'ਚ, ਤਾਪਮਾਨ 'ਚ 2.1, ਯਾਨੀ 2.1, 2.1 ਤੋਂ ਲੈ ਕੇ 4.5 ਤੱਕ। ਮੈਂ ਨਹੀਂ ਕਹਿ ਰਿਹਾ, ਮੈਂ ਤੁਹਾਨੂੰ ਸਾਰੇ ਨਾਮ ਕੋਟ ਕਰ ਦਿੱਤੇ ਆ, ਦੁਬਾਰਾ ਸੁਣ ਲੈਣਾ ਪਿੱਛੇ ਕਰਕੇ, ਕਿ ਉਹ ਕਹਿ ਰਿਹਾ ਕਿ 2.1 ਤੋਂ ਲੈ ਕੇ 4.5 ਤੱਕ, 4.5 ਡਿਗਰੀ ਸੈਲਸੀਅਸ ਤੱਕ ਵੱਧ ਸਕਦਾ ਹੈ, ਵੱਧ ਸਕਦਾ ਹੈ। ਹੁਣ ਤੁਸੀਂ ਕਹੋਗੇ, ਚੱਲ ਕੋਈ ਗੱਲ ਨਹੀਂ ਹੈ ਜੀ, ਏਸੀ ਚਲਾ ਲਵਾਂਗੇ, ਕੀ ਫਰਕ ਪੈਂਦਾ, ਏਸੀ 'ਚ ਹੀ ਬਹਿਣਾ, ਆਈ ਜਾਵੇ ਗਰਮੀ ਜਿੰਨੀ ਆਉਂਦੀ। ਸਰ ਨਹੀਂ, ਇੱਥੇ ਹੀ ਆਪਾਂ ਰੋਂਗ ਸਿੱਧ ਹੋ ਜਾਂਦੇ ਹਾਂ। ਇਹਦੇ ਨਾਲ ਜਿਹੜੇ ਫਰਕ ਪੈਣਗੇ, ਉਹ ਤੁਹਾਨੂੰ ਮੈਂ ਮੋਟੇ ਦੱਸ ਦਿੰਦਾ, ਸਮਾਂ ਆਪਣਾ ਤਕਰੀਬਨ ਹੋ ਗਿਆ। ਕਣਕ ਦੀ ਪੈਦਾਵਾਰ ਤੁਹਾਡੀ 6.5% ਡਿੱਗ ਪਏਗੀ। ਯਾਨੀ ਅੱਜ ਤੁਸੀਂ ਕਿਸੇ ਖੇਤ ਦੇ ਵਿੱਚੋਂ ਫਰਜ਼ ਕਰੋ ਕਿ ਬਈ 5 ਕਿੱਲਿਆਂ ਦਾ ਟੱਕ ਹੈ, 5 ਕਿੱਲਿਆਂ ਦਾ ਟੱਕ ਹੈ ਤੁਹਾਡਾ, ਉਹਦੇ ਚੋਂ ਤੁਸੀਂ 300 ਮਣ ਦਾਣੇ ਕੱਢ ਰਹੇ ਹੋ, 300 ਮਣ ਦਾਣੇ ਕੱਢ ਰਹੇ ਹੋ, ਠੀਕ ਹੈ ਨਾ ਜੀ? ਤਾਂ ਉਹਨੂੰ ਸਮਝ ਲਓ ਕਿ 6% ਲਾਸ, ਉਹਦੀ ਪ੍ਰੋਡਕਸ਼ਨ ਜਿਹੜੀ 6.5% ਤੇ ਬਣਾ ਲਓ, ਕਿੰਨਵਾਂ ਹਿੱਸਾ ਬਣਦਾ ਹੈ ਲਗਭਗ ਤੁਹਾਡਾ, ਉਹਦੇ ਚੋਂ ਲੈ ਲਓ ਕਿ 15-20 ਮਣ ਦਾ ਨੁਕਸਾਨ ਹੋ ਜਾਏਗਾ। ਇਹਨੂੰ ਹੁਣ ਮਲਟੀਪਲਾਈ ਕਰੀ ਚੱਲੋ ਓਵਰਆਲ। ਇਸ ਤੋਂ ਇਲਾਵਾ ਚੌਲ, ਝੋਨਾ 8% ਇਹਦੀ ਗਿਰਾਵਟ ਦਰਜ ਹੋਏਗੀ ਤੇ ਜਿਹੜੀ ਮੱਕੀ ਹੈ, ਜਿਹਨੂੰ ਅਸੀਂ ਬਹੁਤ ਉਤਸ਼ਾਹਤ ਕਰ ਰਹੇ ਹਾਂ, 13% ਉਹਦੀ ਪੈਦਾਵਾਰ ਪ੍ਰਭਾਵਿਤ ਹੋ ਜਾਏਗੀ। ਇਹ ਮੋਟਾ ਮੋਟੀ ਕਹਿ ਲਓ ਕਿ ਮੋਟੇ ਤੌਰ ਤੇ ਕਹਿ ਲਓ ਕਿ ਇਹ ਜਿਹੜੀਆਂ ਸਟੱਡੀਆਂ ਹੁੰਦੀਆਂ ਨੇ, ਅੰਦਾਜ਼ਾ ਦਿੰਦੀਆਂ ਨੇ ਆਪਾਂ ਨੂੰ। ਹੋ ਸਕਦਾ ਉਦੋਂ ਤੱਕ ਇਹ ਨੁਕਸਾਨ ਹੋਰ ਵੀ ਵੱਧ ਜਾਵੇ। ਮਤਲਬ ਸਾਫ਼ ਹੈ ਕਿ ਇੱਕ ਪਾਸੇ ਅਸੀਂ ਜੋ ਆਪਣੀ ਖੇਤਾਂ ਦੀ ਰਹਿੰਦ ਖੂੰਹਦ ਸਾੜਦੇ ਹਾਂ ਜਾਂ ਹੋਰ ਕਾਰਕ ਨੇ, ਚਾਹੇ ਉਹ ਫੈਕਟਰੀਆਂ ਨੇ, ਚਾਹੇ ਕੁਝ ਹੋਰ ਕਾਰਨ ਆ, ਚਾਹੇ ਉਹ ਕੰਸਟਰਕਸ਼ਨ ਆ, ਇਹ ਮਤਲਬ ਕਿ ਜਿਹੜਾ ਪੋਲਿਊਸ਼ਨ ਹੁੰਦਾ ਨਾ ਸਭ ਬਹੁਤ ਤਰ੍ਹਾਂ ਦਾ ਹੁੰਦਾ ਹੈ। ਇਕੱਲਾ ਪਰਾਲੀ ਦਾ ਨਹੀਂ ਹੁੰਦਾ, ਇਕੱਲਾ ਕਾਰਖਾਨਿਆਂ ਦਾ ਨਹੀਂ ਹੁੰਦਾ, ਇਕੱਲਾ ਥਰਮਲਾਂ ਦਾ ਨਹੀਂ ਹੁੰਦਾ, ਇਕੱਲੀਆਂ ਮਸ਼ੀਨਰੀਆਂ ਦਾ ਨਹੀਂ ਹੁੰਦਾ, ਕੰਸਟਰਕਸ਼ਨ ਦਾ ਵੀ ਹੁੰਦਾ ਹੈ। ਇਹ ਸਾਰਾ ਮਿਲਾ ਕੇ ਇੱਕ ਤੇ ਇਹ ਕਿ ਅਸੀਂ ਆਪਣੀ ਉਮਰ ਘਟਾ ਰਹੇ ਹਾਂ। ਦੁਨੀਆ ਦੀ ਐਵਰੇਜ ਉਮਰ ਵੱਧ ਰਹੀ ਹੈ ਸਾਹਿਬ, ਸਾਡੀ ਘਟਣੀ ਸਟਾਰਟ ਹੋ ਗਈ ਹੈ, ਠੀਕ ਹੈ ਨਾ ਜੀ? ਬੜੀ ਅਜੀਬੋ ਗਰੀਬ ਗੱਲ ਹੈ, ਕਿਉਂਕਿ ਦੁਨੀਆ ਦੇ ਕਈ ਮੁਲਕ ਤੁਸੀਂ ਦੇਖੋਗੇ, ਜਾਪਾਨ ਵਰਗੇ ਮੁਲਕ ਦੀ ਤੁਸੀਂ ਔਸਤਨ ਉਮਰ ਦੇਖੋਗੇ ਤਾਂ ਸਾਡੇ ਮੁਕਾਬਲੇ, ਪੰਜਾਬੀਆਂ ਦੇ ਮੁਕਾਬਲੇ ਕਿਤੇ ਜ਼ਿਆਦਾ ਹੈ, ਠੀਕ ਹੈ ਨਾ? ਹੋਰ ਮੁਲਕ ਜਿਹੜੇ ਆ ਅਗਾਂਹ ਨੂੰ ਜਾ ਰਹੇ ਆ, ਵਧ ਰਹੇ ਆ, ਤਾਂ ਅਸੀਂ ਘਟਣਾ ਸਟਾਰਟ ਹੋ ਗਏ। ਤਾਂ ਇਸ ਤੋਂ ਵੱਡੀ ਮੇਰੇ ਖਿਆਲ ਦੇ ਨਾਲ ਸਾਡੇ ਵਾਸਤੇ ਕੋਈ ਸੰਕੇਤਕ ਬਿਪਤਾ ਨਹੀਂ ਹੈ ਆਉਣ ਵਾਲੇ ਸਮੇਂ ਦੇ ਵਿੱਚ। ਤੇ ਦੂਸਰੇ ਪਾਸੇ ਗਲੋਬਲ ਵਾਰਮਿੰਗ, ਜਿਹੜੀ ਕਿ ਕਹਿ ਲਓ ਕਿ ਦੁਨੀਆ ਵਾਸਤੇ ਅਲਾਰਮਿੰਗ ਹੈ, ਤਾਂ ਉਹ ਕੀ ਕਰ ਰਹੀ ਹੈ? ਉਹ ਸਾਨੂੰ ਦੱਸ ਰਹੀ ਹੈ ਕਿ ਤੁਹਾਡੀ ਖੇਤੀ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਜਾਏਗੀ ਜਿਵੇਂ ਜਿਵੇਂ ਟੈਂਪਰੇਚਰ ਵਧਣਾ ਸਟਾਰਟ ਹੋਏਗਾ। ਇਹਦੇ ਤੇ ਹੋਰ ਗਹਿਨਤਾ ਨਾਲ ਕਰਾਂਗੇ ਪੜਤਾਲ, ਫਿਰ ਹੋਰ ਵੀ ਗੱਲਾਂ ਕਰਾਂਗੇ। Centre of Science and Environment, State of Indians Environment 2025 the report ਹੈ ਜੀ।
ਮੈਂ ਦੁਬਾਰਾ ਕੋਟ ਕਰ ਦਿੰਦਾ, Centre of Science and Environment, State of India's Environment 2025, ਇਹਦੀ ਰਿਪੋਰਟ ਆਈ ਹੈ, ਸਟੇਟ ਆਫ ਇੰਡੀਆ, ਯਾਨੀ ਭਾਰਤ ਦੇ ਰਾਜਾਂ ਦੀ, ਇਹਨੂੰ ਐ ਸਮਝ ਲਓ ਕਿ ਵਾਤਾਵਰਣ ਤੇ ਰਿਪੋਰਟ ਆ ਗਈ। ਇਸ ਰਿਪੋਰਟ ਦੇ ਵਿੱਚ ਪ੍ਰਦੂਸ਼ਣ ਕਰਕੇ ਪੰਜਾਬ ਦੇ ਲੋਕਾਂ ਦੀ, ਯਾਨੀ ਪੰਜਾਬੀਆਂ ਦੀ ਔਸਤ ਉਮਰ ਜਿਹੜੀ ਹੈ ਉਹ 4.5 ਸਾਲ ਘੱਟ ਹੋਈ ਹੈ ਜੀ, 4.5 ਸਾਲ ਘੱਟ ਹੋਈ ਹੈ। ਠੀਕ ਹੈ ਜੀ। ਇਹ ਕੁਛ ਮਤਲਬ ਕਿ ਆਪਣੇ ਪੰਜਾਬੀ ਮੀਡੀਆ ਨੇ ਵੀ ਛਾਪੀ ਆ, ਇਹ ਅੱਜ ਇਹਨਾਂ ਨੇ ਛਾਪੀ ਆ, ਪਰ ਇਹ ਰਿਪੋਰਟ ਜਿਹੜੀ ਹੈ ਉਹ ਕੁਛ ਦਿਨ ਪਹਿਲਾਂ ਆ ਗਈ ਸੀਗੀ। ਠੀਕ ਹੈ ਨਾ ਜੀ। ਤਾਂ ਦੂਸਰੇ ਪਾਸੇ ਹੁਣ ਇਹਨੂੰ ਆਪਾਂ ਜੋੜ ਲਈਏ ਵੀ ਪ੍ਰਦੂਸ਼ਣ ਜਿਹੜਾ ਹੈ, ਹੁਣ ਜੋੜ ਕੇ ਚੱਲਾਂਗੇ ਤਾਂ ਅਗਲੀ ਗੱਲ ਕਰਾਂਗੇ, ਜੋੜ ਕੇ ਚੱਲੀਏ, ਨਾਲ ਤੋਰ ਕੇ ਚੱਲੀਏ ਕਿ ਸਾਡੇ ਪੰਜਾਬੀਆਂ ਦੀ ਆਪਾਂ ਜੇ ਦੇਖੀਏ ਤੇ ਨਾਂ ਵੀ ਆਪਦਾ ਜਿਹੜਾ ਉਹ ਰੱਖਦੇ ਆ ਨਾ ਕਿ ਭਾਈ ਪੰਜ ਆ, ਪੰਜ ਬਹੁਤ ਸਾਡੇ ਲਈ ਮਹੱਤਵਪੂਰਨ ਹੈ, ਪੰਜ ਪਰਮੇਸ਼ਰ ਆਪਾਂ, ਹੈ ਨਾ, ਪੰਜਾਂ ਦੀ ਪੰਚਾਇਤ ਆ, ਪੰਜ ਪਰਮੇਸ਼ਵਰ, ਇਹ ਤਾਂ ਬਹੁਤ ਸਾਰੀਆਂ ਚੀਜ਼ਾਂ, ਪੰਜ ਪਿਆਰੇ ਆਪਣੇ, ਪੰਜ ਬਾਣੀਆਂ, ਬਹੁਤ ਕੁਛ ਹੈ। ਤਾਂ ਪੰਜਾਬ ਦਾ ਨਾਂ ਵੀ ਪੰਜ ਆਬ ਤੇ ਹੈ। ਤਾਂ ਸਾਡੀ ਉਮਰ ਵੀ ਲਗਭਗ ਕਹਿ ਲਓ ਕਿ 5 ਸਾਲ, ਤਕਰੀਬਨ 5 ਸਾਲ, 4.5 ਸਾਲ ਔਸਤਨ ਘਟੀ ਆ। ਕਾਹਦੇ ਕਰਕੇ? ਪ੍ਰਦੂਸ਼ਣ ਕਰਕੇ। ਹੁਣ ਇੱਕ ਰਿਪੋਰਟ ਦਾ ਹਵਾਲਾ ਮੈਂ ਤੁਹਾਨੂੰ ਹੋਰ ਦੇਣਾ ਚਾਹਾਂਗਾ।